ਅੱਜ ਪਿੰਡ ਮੁਆਈ ਦੇ ਸਰਪੰਚ ਹਰਵਿੰਦਰ ਸਿੰਘ ਜੀ ਏਵਨ ਢਾਬੇ ਦੇ ਮਾਲਕ ਵੱਲੋਂ ਹੋ ਰਹੀ ਬਾਰਿਸ਼ ਨੂੰ ਮੱਦੇਨਜ਼ਰ ਰੱਖਦੇ ਹੋਏ ਪਿੰਡ ਦੇ ਵਿੱਚ ਕਈ ਘਰਾਂ ਨੂੰ ਤਰਪਾਲਾਂ ਵੰਡੀਆਂ ਅਤੇ ਪਿੰਡ ਵਾਲਿਆਂ ਨੇ ਵੀ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕੀਤਾ। ਉਹਨਾਂ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇੰਦਰਜੀਤ ਕੌਰ ਮਾਨ ਐਮਐਲਏ ਨਕੋਦਰ ਵੱਲੋਂ ਸਾਡੀ ਪੰਚਾਇਤ ਨੂੰ ਸੇਵਾ ਲਾਈ ਹੈ, ਹੁਕਮ ਲਾਏ ਨੇ ਕਿ ਜਿੱਥੇ ਕਿਤੇ ਵੀ ਤੁਹਾਨੂੰ ਕਿਸੇ ਦਾ ਘਰ ਟੁੱਟਿਆ ਹੋਵੇ ਜਾਂ ਮੀਂਹ ਦੇ ਕਾਰਨ ਬਰਬਾਦ ਹੋ ਗਿਆ ਹੋਵੇ ਜਾਂ ਉਹਨਾਂ ਦੀਆਂ ਛੱਤਾਂ ਚੋਂਦੀਆਂ ਹੋਣ ਤੇ ਉਹਨਾਂ ਦੀ ਜਿਹੜੀ ਮਦਦ ਆ, ਤੁਸੀਂ ਪੂਰੀ ਮਦਦ ਉਹਨਾਂ ਦੀ ਕਰਨੀ ਆ ਅਤੇ ਕਿਹਾ ਜਿਸ ਕਿਸੇ ਦਾ ਜਾਨੀ ਨੁਕਸਾਨ ਹੋਇਆ ਸਾਨੂੰ ਦੱਸ ਸਕਦਾ ਹੈ। ਪੱਤਰਕਾਰ ਤਜਿੰਦਰ ਕੁਮਾਰ ਦੇ ਨਾਲ ਜਗਜੀਤ ਸਿੰਘ ਭੱਟੀ।
ਜੀ, ਮੈਂ ਰਾਜਵੀਰ ਕੌਰ, ਪੰਚਾਇਤ ਮੈਂਬਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਮੁਆਈ ਦੇ ਜਿਨ੍ਹਾਂ ਦੇ ਘਰ ਚੋਂਦੇ ਸੀ, ਘਰਾਂ ਤੋਂ ਦੁਖੀ ਹੋ ਦੇਖ ਕੇ ਪਿੰਡ ਦੇ ਸਰਪੰਚ ਬਲਜੀਤ ਕੌਰ, ਉਹਨਾਂ ਦੇ ਹਸਬੈਂਡ ਸਾਬਕਾ ਸਰਪੰਚ ਹਰਵਿੰਦਰ ਸਿੰਘ ਏਵਨ ਢਾਬੇ ਵਾਲੇ, ਉਹਨਾਂ ਨੇ ਪਹਿਲਾਂ ਤੋਂ ਵੀ ਬਹੁਤ ਜ਼ਿਆਦਾ, ਜਿੱਦਾਂ ਮਤਲਬ ਜੇ ਕਿਸੇ ਗਰੀਬ ਨੂੰ ਕਿਸੇ ਵੀ ਚੀਜ਼ ਦੀ, ਕਿਸੇ ਵੀ ਤਰ੍ਹਾਂ ਦੀ ਕੋਈ ਵਿਆਹ ਸ਼ਾਦੀ, ਕੋਈ ਦੁੱਖ ਤਕਲੀਫ ਹੋਈ ਆ, ਪਹਿਲਾਂ ਵੀ ਬਹੁਤ ਉਹਨਾਂ ਦਾ ਸਹਿਯੋਗ ਦਿੱਤਾ। ਹੁਣ ਮੀਂਹ ਨੂੰ ਦੇਖਦੇ ਹੋਏ ਵੀ ਸਰਕਾਰਾਂ ਨੇ ਕੁਛ ਨਹੀਂ ਕੀਤਾ ਪਿੰਡਾਂ ਲਈ, ਸਾਡੇ ਪਿੰਡ ਲਈ ਤਾਂ ਬਿਲਕੁਲ ਨਹੀਂ ਕੁਛ ਵੀ ਕੀਤਾ। ਉਹਨਾਂ ਨੇ ਆਪਣੇ ਵੱਲੋਂ, ਜਿੱਦਾਂ ਹੁਣ ਜੇ ਕਹਿੰਦੇ ਆ ਪੰਚਾਇਤ, ਪੰਚਾਇਤ ਚਲੋ ਨਾਲ ਜ਼ਰੂਰ ਆ, ਪਰ ਜੋ ਵੀ ਕੀਤਾ ਉਹਨਾਂ ਨੇ, ਜਿੰਨੀ ਵੀ ਪਿੰਡ ਲਈ ਹੋ ਸਕਦਾ, ਉਹਨਾਂ ਨੇ ਸਾਰਾ ਹੀ ਆਪਣੇ ਕੋਲੋਂ ਕੀਤਾ ਆ, ਆਪਣੇ ਖਰਚੇ ਤੇ ਕੀਤਾ। ਅਸੀਂ ਸਰਪੰਚ ਦਾ, ਆਪਣੀ ਪੰਚਾਇਤ ਦਾ, ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਜੋ ਪਿੰਡ ਮੁਆਈ ਵਿਖੇ ਤੁਹਾਡੇ ਵੱਲੋਂ ਇਹ ਤਰਪਾਲਾਂ ਵੰਡੀਆਂ ਜਾ ਰਹੀਆਂ, ਕੀ ਕਹਿਣਾ ਤੁਹਾਡਾ?
ਪਹਿਲੀ ਗੱਲ ਤਾਂ ਤੁਹਾਡਾ ਇੱਥੇ ਆਉਣ ਤੇ ਬੜਾ ਧੰਨਵਾਦ ਕਰਦੇ ਹਾਂ। ਤੁਸੀਂ ਸਾਡੇ ਇਲਾਕੇ ਦੀ ਵਧੀਆ ਤੇ ਸਹੀ ਤਰੀਕੇ ਨਾਲ ਖਬਰਾਂ ਲਾਉਂਦੇ ਆ। ਜੀ ਆਇਆਂ ਨੂੰ ਆਖਦਾ। ਮੈਂ ਪਿੰਡ ਮੁਆਈ, ਬਲਾਕ ਨੂਰਮਹਿਲ, ਇੰਦਰਜੀਤ ਕੌਰ ਮਾਨ ਵੱਲੋਂ ਬੜਾ ਸਹਿਯੋਗ ਆ ਉਹਨਾਂ ਦਾ। ਉਹਨੇ ਸਾਡੀ ਡਿਊਟੀ ਲਾਈ ਸੀਗੀ ਬਈ ਆਪੋ ਆਪਣੇ ਪਿੰਡਾਂ 'ਚ ਜਿਨ੍ਹਾਂ ਦੇ ਬਾਲੇ ਛੱਤ ਆ ਜਾਂ ਜਿਨ੍ਹਾਂ ਦੇ ਲੈਂਟਰ ਵੀ ਚੋਣ ਲੱਗ ਪਏ ਆ ਬਾਰਿਸ਼ ਦੇ ਕਾਰਨ, ਤੇ ਸਾਡੇ ਕੋਲ ਆਏ, ਉਹਨਾਂ ਦੀ ਹੈਲਪ ਵਾਸਤੇ ਅਸੀਂ ਏਵਨ ਢਾਬਾ ਤੇ ਪੰਚਾਇਤ ਵੱਲੋਂ ਤਰਪਾਲਾਂ ਦਾ ਇੰਤਜ਼ਾਮ ਕਰਕੇ ਤੇ ਉਹਨਾਂ ਲੋੜਵੰਦ ਪਰਿਵਾਰਾਂ ਨੂੰ ਤਰਪਾਲਾਂ ਅੱਜ ਵੰਡੀਆਂ ਆ।
ਕਿਹੋ ਜਿਹੇ ਹਾਲਾਤ ਹੈ ਸਾਡੇ ਪਿੰਡ ਦੇ, ਸਰਪੰਚ ਸਾਹਿਬ?
ਵੈਸੇ ਬਾਰਿਸ਼ ਲਗਾਤਾਰ ਹੋਣ ਨਾਲ ਬਹੁਤ ਮਾੜੇ ਹਾਲਤ ਆ ਪਿੰਡ ਦੇ। ਜਿਹੜੇ ਪੱਕੇ ਮਕਾਨ ਆ, ਉਹ ਵੀ ਚੋਣ ਲੱਗ ਪਏ ਆ।
ਕਿਸੇ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਕੁਝ ਪਰਿਵਾਰਾਂ ਦੇ ਹੈਗੇ ਆ ਜਿਨ੍ਹਾਂ ਦੇ ਬਾਲੇ ਛੱਤ ਆ, ਉਹ ਅਸੀਂ ਸਰਕਾਰ ਕੋਲ ਮੰਗ ਰੱਖਾਂਗੇ, ਇੰਦਰਜੀਤ ਕੌਰ ਮਾਨ ਕੋਲ, ਐਮਐਲਏ ਕੋਲ, ਉਹਨਾਂ ਨੂੰ ਬਣਦੇ ਜਿੰਨੇ ਵੀ ਪੈਸੇ ਆ ਸਰਕਾਰ ਵੱਲੋਂ ਦਵਾਏ ਜਾਣ।
ਸਰਕਾਰ ਤੇ ਪ੍ਰਸ਼ਾਸਨ ਨੂੰ ਤੁਸੀਂ ਕੀ ਬੇਨਤੀ ਕਰਨੀ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਰਨੀ ਚਾਹੁੰਦੇ ਆ, ਜਿਨ੍ਹਾਂ ਦੇ ਬਾਲੇ ਛੱਤ ਜਾਂ ਜਿਹਦਾ ਕੋਈ ਨੁਕਸਾਨ ਹੋਇਆ ਬਾਰਿਸ਼ ਦੇ ਕਾਰਨ, ਤਾਂ ਸਰਕਾਰ ਉਹਨਾਂ ਨੂੰ ਵੱਧ ਤੋਂ ਵੱਧ ਹੈਲਪ ਕਰੇ।
ਕਿਸੇ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਪਸ਼ੂ ਜੋ ਪਿੰਡ ਦੇ ਪੱਠੇ ਆ ਜਾਂ ਗਰੀਬਾਂ ਦੇ ਜਿਨ੍ਹਾਂ ਦੇ ਕੋਲ ਪਸ਼ੂ ਪਾ ਰੱਖਿਆ ਆ, ਉਹਨਾਂ ਨੂੰ ਬੜੀ ਮੁਸ਼ਕਲ ਆਉਂਦੀ ਆ।